ਸਤਿ ਸ਼੍ਰੀ ਅਕਾਲ ਜੀ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਤੇ ਆਪਾਂ ਹੁਣ ਅੱਜ ਜਿਹੜੀ ਕਟਿੰਗ ਕਰਨੀ ਹੈਗੀ, ਉਹ ਆਪਾਂ ਬਾਂਹ ਦੀ ਕਟਿੰਗ ਕਰਨੀ ਹੈ। ਬਾਂਹ ਦੀ ਕਟਿੰਗ ਬਾਰੇ ਤੇ ਜਿਹੜੀ ਬਾਂਹ ਦੇ ਵਿੱਚ ਆਉਣ ਵਾਲੀ ਪ੍ਰੋਬਲਮ ਹੁੰਦੀ ਹੈ ਵੀ ਜਿਵੇਂ ਹੁਣ ਆਪਣੇ ਮੋਢੇ ਤੇ ਇੱਥੇ ਝੋਲ ਜਿਹਾ ਪੈਣ ਲੱਗ ਜਾਂਦਾ ਮੂਹਰੇ, ਹੈ ਨਾ, ਜੇ ਟੇਢੀ ਪਲੋਈ ਹੁੰਦੀ ਹੈ ਆਪਣੀ ਉੱਥੇ, ਤੇ ਇੱਕ ਆਪਣੀ ਜਿਹੜੀ ਖਿੱਚ ਪੈਣ ਲੱਗ ਜਾਂਦੀ ਹੈ ਬਾਂਹ ਜੜਨ ਵੇਲੇ, ਉਹ ਕਿਉਂ ਪੈਂਦੀ, ਉਹਦਾ ਕੀ ਕਾਰਨ ਹੈਗਾ, ਵੀ ਉਹ ਕਾਟ ਕਿਸ ਤਰ੍ਹਾਂ ਪਾਉਣੀ ਹੁੰਦੀ ਹੈ, ਸਹੀ ਕਾਟ ਪਊਗੀ ਜੇ ਉਹ ਫੇਰ ਹੀ ਉਹਦਾ ਸਹੀ ਤਰੀਕੇ ਨਾਲ ਉਹ ਜੜੀ ਜਾਊਗੀ ਤੇ ਫਿਟਿੰਗ ਆਊਗੀ। ਇਹ ਤੇ ਵੀ ਬਹੁਤ ਵੱਡੀ ਗੱਲ ਟਿਕੀ ਹੁੰਦੀ ਹੈ। ਤੇ ਉਹ ਪ੍ਰੋਬਲਮ ਆਪਾਂ ਤੁਹਾਨੂੰ ਦੱਸਾਂਗੇ ਵੀ ਕਾਟ ਕਿਵੇਂ ਪੈਂਦੀ ਹੈ ਤੇ ਕਿੰਨੇ ਇੰਚ ਦੀ ਕਾਟ ਪੈਂਦੀ ਹੈ। ਠੀਕ ਹੈ ਜੀ, ਤੇ ਉਸ ਤੋਂ ਪਹਿਲਾਂ ਆਪਾਂ ਬਾਂਹ ਕਟਿੰਗ ਕਰਾਂਗੇ ਤੇ ਬਾਂਹ ਕਟਿੰਗ ਕਰਨ ਤੋਂ ਬਾਅਦ ਤੁਹਾਨੂੰ ਸਾਰਾ ਦੱਸਾਂਗੇ, ਬਾਂਹ ਕਟਿੰਗ ਵੀ ਕਰਾਂਗੇ ਤੇ ਬਾਂਹ ਜੜ ਕੇ ਵੀ ਦਿਖਾਵਾਂਗੇ। ਆਜੋ ਹੁਣ ਆਪਾਂ ਕਟਿੰਗ ਕਰ ਲਈਏ। ਹਾਂਜੀ, ਇਹ ਆਪਾਂ ਨਾ ਹਾਫ ਬਾਜੂ ਦੀ ਕਟਿੰਗ ਕਰਨੀ, ਉਹ ਕਹਿੰਦੇ ਗਰਮੀ ਵਾਲਾ ਸੂਟ ਆ ਸਾਡਾ ਵੀ ਅੱਧੀ ਬਾਂਹ ਹੀ ਪਾਉਣੀ ਆ ਅਸੀਂ, ਅੱਧੀ ਬਾਂਹ ਦੀ ਕਟਿੰਗ ਕਰਾਂਗੇ ਆਪਾਂ। ਆਪਣੀ ਬਾਂਹ ਦੀ ਲੈਂਥ ਹੈਗੀ 7 ਇੰਚ ਤੇ 2 ਇੰਚ ਆਪਾਂ ਵੱਧ ਲੈ ਲਾਂਗੇ, 9 ਇੰਚ। ਠੀਕ ਹੈ ਜੀ, ਤੇ ਇਧਰੋਂ ਆਪਾਂ ਮੋਢਾ ਲੈ ਲਿਆ ਆਪਣਾ 9.5 ਵਾਂਗੂ ਆ, ਕਿਉਂਕਿ ਉਹ ਪਤਲੇ ਹੀ ਹੈਗੇ, ਤੇ 8 ਕੋਡਾਂ ਦਾ ਮੋਢਾ ਤਿਆਰ ਹੈਗਾ। ਇਧਰੋਂ ਆਪਾਂ ਸਾਰਾ 9 ਇੰਚ ਲੈ ਲਿਆ, 7 ਇੰਚ ਆਪਣੀ ਬਾਂਹ ਤਿਆਰ ਸੀ ਤੇ 9 ਇੰਚ ਇੱਕ ਨਿਸ਼ਾਨੀ ਲਾ ਕੇ ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ ਆਪਾਂ। ਠੀਕ ਹੈ ਜੀ, ਇਸ ਲੋਟ ਆਪਣੀ ਲੈਂਥ ਆ ਗਈ, ਇਸ ਲੋਟ ਆਪਣਾ ਮੋਢਾ ਆ ਜੂਗਾ। ਹੁਣ ਆਪਾਂ ਇਹਦੀ ਕਾਟ ਤੁਹਾਨੂੰ ਦੱਸਦੇ ਹਾਂ। ਪਹਿਲਾਂ ਤਾਂ ਆਪਾਂ 3 ਇੰਚ ਤੇ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਨਿਸ਼ਾਨੀ ਲਾਉਣੀ ਹੁੰਦੀ, ਕਿਉਂਕਿ ਆਪਣੀ ਜਿਹੜੀ ਕਾਟ ਪੈਂਦੀ ਹੁੰਦੀ ਹੈ ਉਹ 3 ਇੰਚ ਦੀ ਪੈਂਦੀ ਹੁੰਦੀ ਹੈ ਹਰੇਕ ਬਾਂਹ ਦੀ। ਠੀਕ ਹੈ ਜੀ, ਫਿਰ ਆਪਣਾ ਮੋਢਾ ਇਹਨਾਂ ਦਾ 8 ਮੋਢਾ ਹੀ ਹੈਗਾ ਤੇ ਆਪਾਂ ਕੇਰਾਂ 7.5 ਤੇ ਨਿਸ਼ਾਨੀ ਲਾ ਲਾਂਗੇ, ਕਿਉਂਕਿ ਅੱਧਾ ਇੰਚ ਉਹ ਗਲਾਈ ਪੈਣ ਕਰਕੇ ਵਧ ਜਾਂਦਾ ਹੁੰਦਾ ਇੱਧਰੋਂ। ਆਹ ਦੇਖੋ, ਇੱਧਰੋਂ ਆਪਾਂ ਗਲਾਈ ਪਾਤੀ, ਫਿਰ ਅੱਧਾ ਇੰਚ ਮੋਢਾ ਵਧ ਜੂਗਾ। ਠੀਕ ਹੈ ਜੀ, ਹੁਣ ਆਪਾਂ ਇਹਨਾਂ ਦੀ ਮੂਹਰੀ ਲਵਾਂਗੇ। ਮੂਹਰੀ ਇਹਨਾਂ ਦੀ ਹੈਗੀ ਹੈ 5.5 ਤੇ 1.5 ਇੰਚ ਆਪਾਂ ਵੱਧ ਲੈ ਲਾਂਗੇ, 7 ਇੰਚ। 7 ਇੰਚ ਤੇ ਇੱਥੋਂ ਆਪਾਂ ਮਾਰਜਨ ਲੈ ਲਾਂਗੇ 1.5 ਇੰਚ ਦਾ, ਇੱਧਰੋਂ ਵੀ ਆਪਣਾ 1.5 ਇੰਚ ਦਾ ਮਾਰਜਨ ਲੈ ਲਾਂਗੇ। ਇਹਨਾਂ ਨੂੰ ਮਿਲਾ ਦਿਆਂਗੇ। ਠੀਕ ਹੈ, ਆਹ ਆਪਣੀ ਫਿਟਿੰਗ ਵਾਲੀ ਸਿਲਾਈ ਹੋ ਗਈ, ਆਹ ਆਪਣੀ ਦੂਸਰੀ ਹੋ ਗਈ। ਹੁਣ ਆਪਾਂ ਇੱਥੋਂ ਕਾਟ ਪਾਉਣੀ। ਕਾਟ ਤੁਸੀਂ ਕਿਵੇਂ ਪਾਉਣੀ? ਬਸ ਇੱਥੋਂ 3 ਕੁ ਇੰਚ ਛੱਡ ਦਿਆ ਕਰੋ, 2.5, 3 ਇੱਥੋਂ। ਆਹ ਆਪਣਾ ਬੰਦ ਪਾਸਾ ਹੈਗਾ, ਆਪਣਾ ਖੁੱਲ੍ਹਾ ਪਾਸਾ, ਇੱਧਰੋਂ ਕਾਟ ਪਾ ਕੇ ਲੈ ਕੇ ਆਵਾਂਗੇ ਆਪਾਂ, ਇਸ ਤਰ੍ਹਾਂ ਲਿਆ ਕੇ ਇੱਥੋਂ। ਇਸ ਤਰ੍ਹਾਂ ਆਪਾਂ ਇਹਦੀ ਕਾਟ ਪਾਵਾਂਗੇ। ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ, ਫਿਰ ਆਪਾਂ ਤੁਹਾਨੂੰ ਮੂਹਰਲੇ ਪੀਸ ਦੀ ਕਾਟ ਪਾਉਣੀ ਦੱਸਾਂਗੇ ਕਿ ਆਪਾਂ ਕਟਿੰਗ ਕਰਕੇ ਨਾ ਆਪਾਂ ਨੂੰ ਪਤਾ ਜਿਹਾ ਲੱਗ ਜੂ ਵੀ ਇਸ ਤਰ੍ਹਾਂ ਕਟਿੰਗ ਹੋਊਗੀ।
ਇਹ ਆਪਾਂ ਇੱਥੋਂ ਤੱਕ ਲੈਤਾ ਸੀ, 7 ਆਪਣੇ ਇੱਥੇ ਆ। ਹਾਂ, ਇੱਥੋਂ ਹੋ ਗਿਆ ਮੂਹਰੀ ਦੀ ਕਟਿੰਗ। ਆਪਣਾ ਮਾਰਜਨ ਹੋ ਗਿਆ, ਆਪਣੀ ਫਿਟਿੰਗ ਇੱਥੇ ਆ ਗਈ 5.5। ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਇਹਦੀ ਕਾਟ ਦੱਸਦੇ, ਜਿਹੜੀ ਆਪਣੀ ਬਾਂਹ ਦੀ ਕਾਟ ਪੈਂਦੀ ਹੁੰਦੀ ਹੈਗੀ, ਉਹ ਨਾ ਆਪਾਂ ਬਾਂਹ ਤੇ ਵੀ ਆਪਣੀ ਵਧੀਆ ਤਰੀਕੇ ਨਾਲ ਡੂੰਘੀ ਕਾਟ ਪਾਉਣੀ, ਜਿਵੇਂ ਕਿ 1 ਇੰਚ ਦੀ, 1 ਦੀ, ਪੌਣੇ ਇੰਚ ਦੀ। ਠੀਕ ਹੈ ਜੀ। ਜੇ ਆਪਾਂ ਇਹੀ ਕਾਟ ਆਪਾਂ ਵਧੀਆ ਤਰੀਕੇ ਨਾਲ ਡੂੰਘੀ ਕਰਕੇ ਪਾਵਾਂਗੇ, ਤਾਂ ਫੇਰ ਹੀ ਆਪਣੀ ਇਹ ਜਿਹੜੀ ਝੋਲ ਪੈਣ ਦਾ ਹੀ ਪ੍ਰੋਬਲਮ ਹੈ, ਉਹ ਫੇਰ ਹੀ ਠੀਕ ਹੋਊਗੀ। ਜੇ ਆਪਾਂ ਇੱਥੋਂ ਕਾਟ ਨਾ 1 ਜਾਂ ਪੌਣੇ ਇੰਚ ਦੀ ਕਾਟ ਪਾਵਾਂਗੇ, ਤੇ ਇਸੇ ਤਰ੍ਹਾਂ ਹੀ ਆਪਾਂ ਉਧਰੋਂ ਪਾਉਣੀ ਹੈਗੀ ਬਾਂਹ ਦੀ ਕਾਟ, ਮਤਲਬ ਕਿ ਕਮੀਜ਼ ਵਾਲਾ ਜਿਹੜਾ ਆਪਣਾ ਮੋਢਾ ਹੁੰਦਾ, ਉਹਦੀ ਕਾਟ ਵੀ ਇਸੇ ਤਰ੍ਹਾਂ ਹੀ ਪਾਉਣੀ ਹੈ ਤੇ ਇਹਦੀ ਕਾਟ ਵੀ। ਜੇ ਹੁਣ ਆਪਾਂ ਵਧੀਆ ਤਰੀਕੇ ਨਾਲ ਕਾਟ ਪਾਵਾਂਗੇ, ਫੇਰ ਹੀ ਆਪਣੀ ਵਧੀਆ ਤਰੀਕੇ ਨਾਲ ਉਹਦੀ ਫਿਟਿੰਗ ਆਊਗੀ। ਨਹੀਂ ਤਾਂ ਆਪਾਂ ਜੇ ਹੁਣ ਕਾਟ ਇੱਥੇ ਅੱਧੇ ਇੰਚ ਦੀ ਪਾਤੀ, ਤਾਂ ਅੱਧਾ ਇੰਚ ਜਿਹੜਾ ਕੱਪੜਾ ਰਹਿ ਜਾਊਗਾ, ਉਹ ਇੱਥੇ ਇਕੱਠਾ ਹੋ ਜਾਊਗਾ ਬਾਂਹ ਦੇ ਕੋਲ ਤੇ ਉੱਥੇ ਵਲ ਜਿਹਾ ਪੈਣ ਲੱਗ ਜਾਊਗਾ। ਠੀਕ ਹੈ ਜੀ। ਇਹ ਤਾਂ ਹੁਣ ਆਪਣੀ ਹੋ ਗਈ ਬਾਂਹ ਦੀ ਕਟਿੰਗ, ਤੇ ਹੁਣ ਆਪਾਂ ਬਾਂਹ ਜੜਨ ਵੇਲੇ ਤੁਹਾਨੂੰ ਦੱਸਦੇ ਹੈਗੇ ਵੀ ਆਪਾਂ ਕਿਵੇਂ ਬਾਂਹ ਜੜਾਂਗੇ। ਹਾਂਜੀ, ਆਪਾਂ ਸਾਰਾ ਸੂਟ ਰੈਡੀ ਕਰ ਲਿਆ ਹੁਣ, ਤੇ ਹੁਣ ਇਹਦੀ ਆਪਾਂ ਬਾਂਹ ਜੜਨੀ ਹੈਗੀ ਤੇ ਉਹ ਤੁਹਾਨੂੰ ਦੱਸਦੇ ਹੈਗੇ ਵੀ ਆਪਾਂ ਕਿਵੇਂ ਜੜਾਂਗੇ ਬਾਂਹ। ਤੇ ਆਹ ਦੇਖੋ, ਹੁਣ ਤੁਹਾਨੂੰ ਕਾਟ ਬਾਰੇ ਦੱਸਿਆ ਸੀ ਨਾ ਵੀ ਇਹਦੀ ਕਾਟ ਵੀ ਆਪਾਂ ਪੂਰੀ ਪਾਈ ਹੈ ਇੱਥੋਂ ਪੌਣੇ ਇੰਚ ਦੀ ਵੀ, ਮਤਲਬ ਕਿ ਪੌਣਾ ਇੰਚ ਹੀ ਛੱਡਿਆ ਸੀ ਆਪਾਂ ਇੱਥੋਂ 7 ਇੰਚ ਲੈ ਕੇ, ਪੌਣੇ ਇੰਚ ਦੀ ਕਾਟ ਪਾਈ ਹੈ। ਮੈਂ ਥੋੜਾ ਥੋੜਾ ਤਰਾਸਤਾ ਇੱਥੋਂ, ਇੱਥੋਂ ਵੀ। ਜਿਹੜੀ ਆਹ ਕਾਟ ਹੈ ਬਾਂਹ ਦੀ, ਇਹ ਵੀ ਉਨੀ ਪਾਉਣੀ ਆਪਾਂ। ਆਹ ਦੇਖੋ, 1 ਇੰਚ ਆਪਣਾ ਇੱਥੇ ਬਣਦਾ, ਅੱਧਾ ਇੰਚ ਇੱਥੇ ਬਣਦਾ, ਇਹ ਵੀ ਪੌਣੇ ਇੰਚ ਦੀ ਕਾਟ ਪਾਈ ਹੋਈ ਹੈ। ਫੇਰ ਹੀ ਇਹ ਆਪਣੀ ਪ੍ਰੋਬਲਮ ਸੋਲਵ ਹੋਊਗੀ ਵੀ ਜਿਵੇਂ ਆਪਣਾ ਇੱਥੇ ਝੋਲ ਪੈਣ ਦੀ ਪ੍ਰੋਬਲਮ ਜਿਹੜੀ ਆਉਂਦੀ ਹੈ ਨਾ, ਉਹ ਇਸ ਕਰਕੇ ਆਉਂਦੀ ਜਦੋਂ ਆਪਾਂ ਕਾਟ ਨਹੀਂ ਪੂਰੀ ਚੰਗੀ ਤਰ੍ਹਾਂ ਪਾਉਂਦੇ। ਹੁਣ ਦੋਨਾਂ ਦੇ ਆਪਣੀ ਪੂਰੀ ਚੰਗੀ ਤਰ੍ਹਾਂ ਕਾਟ ਪਾਈ ਹੋਈ ਹੈ ਪੌਣੇ ਪੌਣੇ ਇੰਚ ਦੀ। ਤੇ ਹੁਣ ਆਪਾਂ ਜਿਹੜਾ ਮੋਢਾ ਜੜਨਾ ਵੀ ਜਿਹੜਾ ਆਪਾਂ ਨੂੰ ਕਈ ਵਾਰੀ ਬਾਅਦ ਘਾਟ ਹੋ ਜਾਂਦੀ ਮੋਢੇ ਦੀ, ਉਹ ਕਿਵੇਂ ਪਤਾ ਲੱਗੂ ਆਪਣਾ? ਹੁਣ ਦੇਖੋ ਆਪਾਂ ਮੋਢੇ ਨੂੰ ਕਿਵੇਂ ਕਰਨਾ, ਇਹਨੂੰ ਥੋੜਾ ਜਿਹਾ ਨਾ ਇਸ ਤਰ੍ਹਾਂ ਕਰਕੇ ਬਾਂਹ ਨੂੰ ਇਸ ਤਰ੍ਹਾਂ ਇਹਦੇ ਨਾਲ ਐਂ ਕਰਕੇ ਦੇਖਣਾ ਆਪਾਂ। ਠੀਕ ਹੈ ਜੀ। ਆਪਣਾ ਦੇਖੋ, ਆਹ ਆਪਣੀ ਸਿਲਾਈ ਆ ਗਈ ਨਾ ਇਧਰੋਂ, ਇਹਦੀ ਵੀ ਆਪਾਂ ਇੱਥੇ ਨਿਸ਼ਾਨ ਲਾਉਣਾ ਹੁਣ, ਤੇ ਆਪਣੀ ਸਿਲਾਈ ਇੱਥੇ ਹੀ ਆਊਗੀ। ਮੂਹਰੀ ਤੁਸੀਂ ਦੇਖ ਲਓ ਵੀ ਜਿੰਨੀ ਤੁਹਾਡੀ ਮੂਹਰੀ ਹੁੰਦੀ ਹੈਗੀ ਇੱਥੋਂ ਰੱਖ ਕੇ ਬਾਂਹ ਦੀ, ਤੇ ਜਿਹੜੀ ਆਪਣੀ ਆਹ ਆਪਾਂ ਮੋਢਾ ਲਾਇਆ, ਮੋਢੇ ਵਾਲੀ ਨਿਸ਼ਾਨੀ ਲਾਈ ਹੈ, ਉਹਦੇ ਨਾਲ ਆਪਾਂ ਇਸ ਤਰ੍ਹਾਂ ਮਿਲਾ ਕੇ ਤੇ ਆਪਾਂ ਸਿਲਾਈ ਲਗਾ ਲੈਂਦੇ ਹਾਂ ਹੁਣ।
ਹਾਂਜੀ, ਹੁਣ ਆਪਾਂ ਇਹਨੂੰ ਬਾਂਹ ਨੂੰ ਬਸ ਸਿੱਧਾ ਕਰਕੇ ਤੇ ਇਹਦੇ ਨਾਲ ਤੁਹਾਨੂੰ ਜੜ ਕੇ ਦਿਖਾਵਾਂਗੇ ਵੀ ਕਿਵੇਂ ਜੜੀ ਜਾਊਗੀ। ਹਾਂਜੀ, ਹੁਣ ਆਪਾਂ ਇਹ ਬਾਂਹ ਤਿਆਰ ਕਰ ਲਈ ਤੇ ਹੁਣ ਆਪਾਂ ਇਹ ਇਸ ਤਰ੍ਹਾਂ ਹੀ ਰੱਖ ਕੇ ਦੇਖਣੀ ਹੈ ਵੀ ਜਿਵੇਂ ਹੁਣ ਆਪਣਾ ਨੀਚੇ ਵੱਡਾ ਪਾਸਾ ਨਾ, ਆ ਨੀਚੇ ਆ ਜੂ, ਉੱਪਰ ਆ ਗਿਆ ਨਾ, ਉੱਪਰ ਆ ਜਾਊਗਾ। ਇਸ ਤਰ੍ਹਾਂ ਹੀ ਆਪਾਂ ਇਹ ਜਿਹੜੀ ਕਾਟ ਹੈ ਇਹਨੂੰ ਕਾਟ ਨਾਲ ਮਿਲਾਉਣਾ ਗਾ। ਹੁਣ ਆਪਾਂ ਐਂ ਕਰਕੇ ਬਾਂਹ ਇਹਨੂੰ ਵਿੱਚ ਦੀ ਕੱਢ ਕੇ ਇੱਥੋਂ ਦੀ, ਤੇ ਆਹ ਦੇਖੋ ਹੁਣ ਆਪਣਾ ਉਤਲੇ ਪੱਲੇ ਨਾਲ ਉਤਲਾ ਆ ਗਿਆ, ਨੀਚੇ ਨਾਲ ਵੱਡੇ ਨਾਲ ਵੱਡਾ ਆ ਗਿਆ। ਇਹ ਜ਼ਰੂਰ ਧਿਆਨ ਰੱਖਣਾ ਗਾ ਵੀ ਆਪਣੀ ਬਾਂਹ ਜਿਹੜੀ ਕਾਟ ਵਾਲੀ ਨਾਲ ਹੀ ਕਾਟ ਵਾਲੀ ਬਾਂਹ ਆਵੇ। ਹਾਂਜੀ, ਆਹ ਦੇਖੋ, ਜਦੋਂ ਹੁਣ ਆਪਾਂ ਇੱਥੋਂ ਧਰਨੀ ਹੈ ਨਾ ਸਿਲਾਈ, ਇਹ ਆਪਾਂ ਇੱਥੋਂ ਨਹੀਂ ਧਰਨੀ, ਜਿਹੜੀ ਹੁਣ ਆਪਣੀ ਦੋਨੇ ਆ ਜੋੜ ਹੁੰਦਾ, ਇੱਥੋਂ ਨਹੀਂ ਧਰਨੀ। ਇਹ ਤੁਸੀਂ ਥੋੜ੍ਹੀ ਜਿਹੀ ਨਾ ਇੱਥੋਂ ਸਟਾਰਟ ਕਰ ਲਓ, ਜਦੋਂ ਆਪਾਂ ਘੁਮਾ ਕੇ ਲੈ ਕੇ ਆਵਾਂਗੇ ਫਿਰ ਤੁਹਾਨੂੰ ਦੱਸਾਂਗੇ ਵੀ ਆਪਾਂ ਕਿਵੇਂ ਕਰਨਾ। ਇੱਥੋਂ ਥੋੜ੍ਹੀ ਜਿਹੀ ਅੱਗੇ ਤੋਂ ਕਰਕੇ ਧਰਾਂਗੇ। ਇਸ ਤਰ੍ਹਾਂ ਹੀ ਆਪਾਂ ਪੈਰ ਪੈਰ ਦੀ, ਬਸ ਪੈਰ ਤੋਂ ਥੋੜ੍ਹੀ ਜਿਹੀ ਜ਼ਿਆਦਾ ਸਿਲਾਈ ਦੇ ਦਾਂਗੇ। ਖਿੱਚਣਾ ਨਹੀਂਗਾ, ਕੋਈ ਵੀ ਪੱਲਾ ਨਹੀਂ ਖਿੱਚਣਾ ਹੈਗਾ, ਨਾ ਨੀਚੇ ਵਾਲਾ। ਆਹ ਦੇਖੋ, ਜਿਹੜੀ ਚੀਜ਼ ਹੁਣ ਆਪਣੀ ਇੱਥੇ ਆ ਜਾਂਦੀ ਹੈ ਮੋਢੇ ਦਾ ਨਾ, ਜ਼ਰੂਰ ਧਿਆਨ ਰੱਖਣਾ ਵੀ ਜਿਵੇਂ ਹੁਣ ਆਪਣਾ ਬੈਕ ਵਾਲੇ ਪਾਸੇ ਨੂੰ ਕਰਕੇ ਇਹ ਚੀਜ਼ ਆਪਾਂ ਕਈ ਵਾਰ ਆਪਾਂ ਇਹ ਇੱਧਰ ਹੋ ਜਾਂਦੀ ਆ, ਇੱਧਰ ਹੋ ਜਾਂਦੀ, ਫਿਰ ਐਂ ਵੀ ਪ੍ਰੋਬਲਮ ਆਉਣ ਲੱਗ ਜਾਂਦੀ, ਇੱਥੇ ਖਿੱਚ ਜਿਹੀ ਪੈਣ ਲੱਗ ਜਾਂਦੀ। ਇਹ ਜ਼ਰੂਰ ਧਿਆਨ ਰੱਖਣਾ ਵੀ ਜਿਵੇਂ ਆਪਣਾ ਹੁਣ ਆਹ ਫਰੰਟ ਵਾਲਾ ਪੀਸ ਹੈ ਬੈਕ ਨੂੰ ਹੀ ਹੋਵੇ ਤੇ ਇੱਧਰੋਂ ਵੀ ਬੈਕ ਨੂੰ ਹੀ ਹੋਵੇ, ਇਸ ਤਰ੍ਹਾਂ। ਆਹ ਦੇਖੋ, ਹੁਣ ਮੈਂ ਕਿਉਂ ਕਹਿੰਦੀ ਸੀ ਵੀ ਥੋੜ੍ਹਾ ਜਿਹਾ ਅੱਗੇ ਤੋਂ ਆਪਾਂ ਸਟਾਰਟ ਕਰਨਾ, ਆਪਾਂ ਇੱਥੋਂ ਸਟਾਰਟ ਕੀਤਾ। ਆਹ ਦੇਖੋ, ਜਿਹੜਾ ਹੁਣ ਆਹ ਚੀਜ਼ ਹੁੰਦੀ ਹੈ ਨਾ, ਇਹਨੂੰ ਆਪਾਂ ਇਸ ਤਰ੍ਹਾਂ ਵੀ ਐ ਨਹੀਂ ਉੱਤੋਂ ਦੀ ਟਪਾਉਣਾ, ਇਹੀ ਕਾਰਨ ਹੁੰਦਾ ਖਿੱਚ ਪੈਣ ਦਾ। ਇਹਨੂੰ ਆਪਾਂ ਇੱਕ ਵਾਰੀ ਫੋਲਡ ਕਰਨਾ, ਫਿਰ ਦੂਜੀ ਵਾਰ ਕਰਨਾ, ਕਿਉਂਕਿ ਇਹ ਵਿੱਚ ਨਾ ਆਵੇ, ਆਪਣਾ ਨੀਚੇ ਰਹਿ ਜੇ। ਤੇ ਜਿਹੜਾ ਨੀਚੇ ਵਾਲਾ ਪਾਰਟ ਹੁੰਦਾ ਇਹਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਐਂ ਕਰਨਾ, ਐਂ ਕਰਕੇ ਤੇ ਇਹਨੂੰ ਐਂ ਕਰ ਦੇਣਾ। ਠੀਕ ਹੈ ਜੀ, ਇਹ ਵੀ ਨੀਚੇ ਨੂੰ ਕਰ ਦਈਏ ਤੇ ਇਹ ਵੀ ਐਂ ਕਰ ਦਈਏ ਉੱਪਰ ਨੂੰ ਫੋਲਡ। ਫਿਰ ਇਹ ਦੋਨੇ ਚੀਜ਼ਾਂ ਨਾ ਇਹ ਨੀਚੇ ਵਗ ਜਾਂਦੀਆਂ, ਇਹ ਕੱਪੜਾ ਤੇ ਇਹੀ ਕੱਪੜਾ ਹੁੰਦਾ ਵੀ ਜਦੋਂ ਹੁਣ ਆਪਾਂ ਨਾਲ ਜੋੜ ਦਿੰਦੇ ਹਾਂ, ਖਿੱਚ ਜਿਹੀ ਪੈਣ ਲੱਗ ਜਾਂਦੀ ਇੱਥੋਂ।
ਹਾਂਜੀ, ਹੁਣ ਆਪਣੀ ਇਹ ਸਿਲਾਈ ਲੱਗ ਗਈ। ਹੁਣ ਤੁਹਾਨੂੰ ਸਿੱਧਾ ਕਰਕੇ ਦਿਖਾਉਣੇ ਆ ਵੀ ਕਿਵੇਂ ਤਿਆਰ ਹੋਈ ਆਪਣੀ ਬਾਂਹ। ਹਾਂਜੀ, ਆਹ ਦੇਖੋ, ਹੁਣ ਆਪਣੀ ਬਾਂਹ ਜੜ ਕੇ ਤਿਆਰ ਹੋ ਗਈ। ਆਹ ਦੇਖੋ, ਕਿਤੋਂ ਵੀ ਕੋਈ ਵਲ ਨਹੀਂ ਆਇਆ। ਦੇਖੋ ਕਿੰਨੀ ਸੋਹਣੀ ਫਿਨਿਸ਼ਿੰਗ ਆਈ ਹੈ, ਵਧੀਆ। ਆਹ ਪਿਛਲੇ ਪਾਸੇ ਵੀ ਦੇਖੋ, ਕੋਈ ਵਲ ਨਹੀਂ ਪਿਆ, ਕੋਈ ਉਹ ਨਹੀਂ ਹੋਇਆ। ਇਹੀ ਪ੍ਰੋਬਲਮ ਹੁੰਦੀ ਆ ਆਪਣੀ ਵੀ ਜਿਹੜੀ ਇੱਥੋਂ ਖਿੱਚ ਪੈਣ ਲੱਗ ਜਾਂਦੀ ਹੈ, ਉਹ ਇਹ ਕੱਪੜੇ ਕਾਰਨ ਹੁੰਦੀ ਹੈ ਵੀ ਆ ਜਿਹੜਾ ਆਪਾਂ ਕੱਪੜਾ ਆਪਾਂ ਸਿੱਧਾ ਹੀ ਐਂ ਲੈ ਜਾਂਦੇ ਉੱਥੋਂ ਇੰਟ ਪਾ ਕੇ, ਠੀਕ ਹੈ ਜੀ। ਤੇ ਇੱਕ ਇਹ ਚੀਜ਼ ਦਾ ਧਿਆਨ ਰੱਖਿਆ ਕਰੋ। ਤੇ ਇੱਕ ਜਿਹੜੀ ਆਪਣੀ ਝੋਲ ਪੈਣ ਦੀ ਪ੍ਰੋਬਲਮ ਆ, ਉਹੀ ਇਹ ਹੁੰਦੀ ਆ। ਦੇਖੋ, ਜਿਹੜੀ ਹੁਣ ਆਪਾਂ ਇੱਥੋਂ ਕਾਟ ਪਾਉਣੀ, ਉਹ ਵਧੀਆ ਤਰੀਕੇ ਨਾਲ ਪਾਉਣੀ ਹੈਗੀ, ਡੂੰਘੀ 0.75 ਇੰਚ ਦੀ। ਇਹਦੇ ਵੀ ਉਨੀ ਪਾਉਣੀ ਆ, ਉਹਦੇ ਵੀ ਉਨੀ ਪਾਉਣੀ ਹੈ। ਤੇ ਦੂਜੀ ਬਾਂਹ ਵੀ ਆਪਾਂ ਦੇਖੋ ਤਿਆਰ ਕਰ ਲਈ ਜੜ ਕੇ। ਇਹ ਵੀ ਆ ਦੇਖੋ, ਆ ਦੇਖੋ ਬੈਕ ਵਾਲਾ ਪੀਸ। ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਆਏ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।